ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੱਲ ਦਾ ਜਿਹੜਾ ਨਵਜੋਤ ਸਿੰਘ ਸਿੱਧੂ ਦਾ ਇੱਕ ਭਾਸ਼ਣ ਹੈ, ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਸੋ ਇਸ ਭਾਸ਼ਣ ਦੀ ਕੀ ਖਾਸੀਅਤ ਰਹੀ ਹੈ, ਇਸ ਦੇ ਉੱਪਰ ਗੱਲ ਜ਼ਰੂਰ ਕਰਾਂਗੇ ਕਿ ਇਹ ਆਪਾਂ ਮੰਨ ਲਈਏ ਕਿ ਇਹ ਮੰਨਿਆ ਜਾਵੇ, ਕਿਉਂਕਿ ਜਿਸ ਤਰ੍ਹਾਂ ਨਾਲ ਉਹਨਾਂ ਨੇ ਇਹ ਭਾਸ਼ਣ ਦਿੱਤਾ ਹੈ, ਨਵਜੋਤ ਸਿੰਘ ਸਿੱਧੂ ਜੋ ਹੈ ਮੁੜ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋ ਗਏ ਨੇ। ਜ਼ਰੂਰ ਇਸ ਦੇ ਉੱਪਰ ਗੱਲ ਸਾਂਝੀ ਕਰਿਓ।
ਦੇਖੋ, ਕੱਲ ਨਵਜੋਤ ਸਿੰਘ ਸਿੱਧੂ ਦਿੜਬਾ ਦੇ ਵਿੱਚ ਗਏ ਸੀ। ਸੁਰਜੀਤ ਸਿੰਘ ਧੀਮਾਨ ਜਿਹੜੇ ਕਿ 3 ਵਾਰ ਦੇ ਐਮਐਲਏ ਨੇ, ਐਕਸ ਐਮਐਲਏ ਨੇ, ਉਹਨਾਂ ਦੀ ਧਰਮ ਪਤਨੀ ਬੀਬੀ ਬਲਬੀਰ ਕੌਰ ਧੀਮਾਨ ਉਹ ਦੁਨੀਆ ਤੋਂ ਚਲੇ ਗਏ ਸੀ 8 ਅਗਸਤ ਨੂੰ। ਉਹਨਾਂ ਦੇ ਨਿਮਿਤ ਸਹਿਜ ਪਾਠ ਦਾ ਭੋਗ ਸੀ ਔਰ ਇਸ ਭੋਗ ਸਮਾਗਮ ਦੇ ਵਿੱਚ ਅੰਤਿਮ ਅਰਦਾਸ ਮੌਕੇ ਹਜ਼ਾਰਾਂ ਦੀ ਗਿਣਤੀ 'ਚ, ਮੈਂ ਕਹੂੰਗਾ ਲੱਖ ਤੋਂ ਵੱਧ ਲੋਕ ਅੰਤਿਮ ਅਰਦਾਸ ਦਾ ਹਿੱਸਾ ਬਣੇ ਹੋਣਗੇ, ਜਿਸ ਵੱਡੇ ਪੱਧਰ ਤੇ ਉੱਥੇ ਭੀੜ ਸੀ। ਔਰ ਇਹਦੇ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿਵੇਂ ਸੁਰਜੀਤ ਸਿੰਘ ਧੀਮਾਨ ਜਾਂ ਉਹਨਾਂ ਦਾ ਪਰਿਵਾਰ ਇਹ ਕਿਵੇਂ ਆਮ ਲੋਕਾਂ ਦੇ ਨਾਲ ਜੁੜੇ ਸੀ। ਔਰ ਨਵਜੋਤ ਸਿੰਘ ਸਿੱਧੂ ਵੀ ਉਚੇਚੇ ਤੌਰ ਤੇ ਉੱਥੇ ਪਹੁੰਚੇ। ਨਵਜੋਤ ਸਿੰਘ ਸਿੱਧੂ ਦਾ ਇਸ ਪਰਿਵਾਰ ਦੇ ਨਾਲ ਬਹੁਤ ਖਾਸ ਦੋਸਤਾਨਾ ਰਿਸ਼ਤਾ ਹੈ ਸੁਰਜੀਤ ਸਿੰਘ ਧੀਮਾਨ ਨਾਲ। ਨਵਜੋਤ ਸਿੰਘ ਸਿੱਧੂ ਨੇ ਉੱਥੇ ਅੰਤਿਮ ਅਰਦਾਸ ਮੌਕੇ ਜਿਹੜਾ ਭਾਸ਼ਣ ਦਿੱਤਾ ਸੀ, ਉਹ ਭਾਸ਼ਣ ਬਹੁਤ ਜ਼ਿਆਦਾ ਵਾਇਰਲ ਹੋਇਆ। ਲੱਖਾਂ ਲੋਕ ਸੋਸ਼ਲ ਮੀਡੀਆ ਤੇ ਉਸ ਭਾਸ਼ਣ ਨੂੰ ਦੇਖ ਚੁੱਕੇ ਨੇ। ਅਜਿਹਾ ਨਹੀਂ ਹੈ ਕਿ ਪਹਿਲੀ ਵਾਰੀ ਨਵਜੋਤ ਸਿੰਘ ਸਿੱਧੂ ਦਾ ਭਾਸ਼ਣ ਹੋਇਆ ਜਾਂ ਪੰਜਾਬ ਦੇ ਕਿਸੇ ਹੋਰ ਲੀਡਰ ਦਾ ਭਾਸ਼ਣ ਵਾਇਰਲ ਨਹੀਂ ਹੁੰਦਾ। ਹੋਰ ਬਹੁਤ ਸਾਰੇ ਲੀਡਰ ਨੇ ਸਮੇਂ-ਸਮੇਂ ਤੇ ਜਿਨ੍ਹਾਂ ਦੇ ਭਾਸ਼ਣ ਬਹੁਤ ਜ਼ਿਆਦਾ ਵਾਇਰਲ ਹੁੰਦੇ ਨੇ। ਹੁਣ ਨਵਜੋਤ ਸਿੰਘ ਸਿੱਧੂ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਉਹ ਚੋਣ ਸਰਗਰਮੀ ਦੇ ਵਿੱਚ ਉਹਨਾਂ ਨੇ ਹਿੱਸਾ ਨਹੀਂ ਲਿਆ, ਕਿਉਂਕਿ ਜਦੋਂ ਚੋਣਾਂ ਤੋਂ ਪਹਿਲਾਂ ਕਾਂਗਰਸ ਪਾਰਟੀ ਮਜ਼ਬੂਤ ਕਰਨ ਲਈ ਨਵਜੋਤ ਸਿੰਘ ਸਿੱਧੂ ਨੇ ਨੁੱਕੜ ਮੀਟਿੰਗਾਂ ਸ਼ੁਰੂ ਕੀਤੀਆਂ ਤੇ ਨਵਜੋਤ ਸਿੰਘ ਸਿੱਧੂ ਦੀਆਂ ਨੁੱਕੜ ਮੀਟਿੰਗਾਂ ਰੈਲੀਆਂ 'ਚ ਬਦਲ ਗਈਆਂ ਸੀ। ਭਾਵੇਂ ਮਹਿਰਾਜ ਪਿੰਡ ਦੀ ਰੈਲੀ ਸੀ, ਕੋਟ ਸ਼ਮੀਰਾ ਸੀ ਜਿੱਥੇ ਹਰਵਿੰਦਰ ਸਿੰਘ ਲਾਡੀ ਨੇ ਰੈਲੀ ਕੀਤੀ, ਜਾਂ ਮੋਗਾ ਸੀ ਜਾਂ ਹੁਸ਼ਿਆਰਪੁਰ ਸੀ, ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ 'ਚ ਬਹੁਤ ਵੱਡੀ ਗਿਣਤੀ 'ਚ ਲੋਕ ਆਏ। ਉਹ ਇਸ ਗੱਲ ਦਾ ਸੰਕੇਤ ਵੀ ਸੀ ਕਿ ਲੋਕ ਸੱਚੇ ਦਿਲੋਂ ਕਾਂਗਰਸ ਦੇ ਨਾਲ ਜੁੜੇ ਹੋਏ ਜਿਹੜੇ ਨੇ ਉਹ ਬਹੁਤ ਨੇ, ਉਹ ਉਹਨਾਂ ਦੀ ਕਮੀ ਨਹੀਂ ਕੋਈ। ਇਸੇ ਕਰਕੇ ਕਾਂਗਰਸ 8 ਸੀਟਾਂ ਵੀ ਜਿੱਤੀ ਪੰਜਾਬ 'ਚ, 7-8 ਸੀਟਾਂ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਦੋਂ ਐਂਟੀ ਇਨਕੰਬੈਂਸੀ ਸੀ ਕੇਂਦਰ ਦੀ narinder modi ਦੀ ਸਰਕਾਰ ਦੇ ਖਿਲਾਫ, ਤੇ ਉਹਦਾ ਫਾਇਦਾ ਕਾਂਗਰਸ ਨੂੰ ਮਿਲਿਆ, ਕਿਉਂਕਿ ਰਾਹੁਲ ਗਾਂਧੀ ਨੇ ਕਿਹਾ ਕਿ ਅਸੀਂ ਐਮਐਸਪੀ ਦਾ ਜਿਹੜਾ ਗਰੰਟੀ ਦੀ ਮੰਗ ਹੈ ਕਿਸਾਨਾਂ ਦੀ, ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ ਤੇ ਲੱਖ ਰੁਪਇਆ ਮਹਿਲਾਵਾਂ ਦੇ ਖਾਤੇ 'ਚ ਸਾਲਾਨਾ, ਗੱਲ ਕੀਤੀ ਰਾਹੁਲ ਗਾਂਧੀ ਨੇ। ਇਹਨਾਂ ਸਾਰੀਆਂ ਗੱਲਾਂ ਦਾ ਫਰਕ ਕਾਂਗਰਸ ਨੂੰ ਪਿਆ, ਕਾਂਗਰਸ ਨੂੰ ਫਾਇਦਾ ਮਿਲਿਆ। ਐਂਟੀ ਇਨਕੰਬੈਂਸੀ ਭਾਵੇਂ ਕੇਂਦਰ ਸਰਕਾਰ ਦੀ ਸੀ, ਭਾਵੇਂ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੀ ਵੀ ਮੈਂ ਕਹਿ ਸਕਦਾ ਐਂਟੀ ਇਨਕੰਬੈਂਸੀ ਰਹੀ ਹੈ। ਭਗਵੰਤ ਮਾਨ ਸਰਕਾਰ ਤਾਂ ਫੇਰ 26% ਵੋਟਾਂ ਲੈ ਗਈ ਕਾਂਗਰਸ ਦੇ ਬਰਾਬਰ। ਹੁਣ ਸਵਾਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਭਾਸ਼ਣ ਵਾਇਰਲ ਕਿਉਂ ਹੋਇਆ? ਨਵਜੋਤ ਸਿੰਘ ਸਿੱਧੂ ਦੇ ਭਾਸ਼ਣ ਵਾਇਰਲ ਹੋਣ ਦੇ ਪਿੱਛੇ ਇੱਕ ਤਾਂ ਨਵਜੋਤ ਸਿੰਘ ਸਿੱਧੂ ਦਾ ਆਪਣਾ ਸੱਚਾ ਸੁੱਚਾ ਕਿਰਦਾਰ ਹੈ ਕਿ ਇੱਕ ਇਮਾਨਦਾਰ ਬੰਦਾ ਵਾਰ-ਵਾਰ ਪੰਜਾਬ ਦੇ ਲਈ, ਜਿਹਦੇ ਮਨ 'ਚ ਦਰਦ ਹੈ, ਉਹ ਹਰ ਜਗ੍ਹਾ ਤੇ ਖੜਾ ਹੈ ਪੰਜਾਬ ਦੇ ਲਈ। ਚੋਣਾਂ 'ਚ ਉਹਨਾਂ ਨੇ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਸੀ। ਡਾਕਟਰ ਨਵਜੋਤ ਕੌਰ ਸਿੱਧੂ ਨੂੰ ਕੈਂਸਰ ਦਾ ਇਲਾਜ ਕਰਾਉਣਾ ਸੀ, ਵਿੱਤੀ ਤੌਰ ਤੇ ਬਹੁਤ ਜ਼ਿਆਦਾ ਕਮਜ਼ੋਰ ਨਵਜੋਤ ਸਿੰਘ ਸਿੱਧੂ ਹੋ ਚੁੱਕੇ ਸੀ। ਇੰਨਾ ਲੰਮਾ ਸਮਾਂ ਉਹਨਾਂ ਨੇ ਸਿਆਸਤ ਕੀਤੀ ਤੇ ਉਹਨਾਂ ਨੇ ਕਿਸੇ ਤੋਂ ਪੈਸਾ ਨਹੀਂ ਲਿਆ, ਨਾ ਫੰਡ ਇਕੱਠੇ ਕੀਤੇ, ਨਾ ਕਮਿਸ਼ਨ, ਨਾ ਕਰਪਸ਼ਨ, ਨਾ ਫੰਡ। ਸੋ ਇਸ ਕਰਕੇ ਜ਼ਰੂਰੀ ਸੀ ਨਵਜੋਤ ਸਿੰਘ ਸਿੱਧੂ ਕ੍ਰਿਕਟ ਦੀ ਕਮੈਂਟਰੀ 'ਚ ਵਾਪਸ ਗਏ। ਅੱਜ ਕੱਲ੍ਹ ਉਹ ਗੈਸਟ ਲੈਕਚਰ ਕਰਦੇ ਨੇ, ਪਰਸੋਂ ਚੌਥੇ ਹੀ ਗੋਆ ਦੇ ਵਿੱਚ ਗੈਸਟ ਲੈਕਚਰ ਕਰਕੇ ਆਏ ਨੇ। ਵੱਡੀਆਂ ਵੱਡੀਆਂ ਕੰਪਨੀਆਂ ਉਹਨਾਂ ਨੂੰ ਬੁਲਾਉਂਦੀਆਂ ਨੇ ਕਿ ਕਾਮਯਾਬੀ ਦੇ ਗੁਰ ਸਿਖਾਏ ਜਾਣ। ਨਵਜੋਤ ਸਿੰਘ ਸਿੱਧੂ ਵੱਲੋਂ ਗੁਰ ਸਿਖਾਏ ਜਾਂਦੇ ਨੇ ਮੁਲਾਜ਼ਮਾਂ ਨੂੰ ਕਿ ਕਿਵੇਂ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣਾ। ਹੁਣ ਤੁਸੀਂ ਵੇਖੋ, ਭਾਵੇਂ ਜਦੋਂ ਨਵਜੋਤ ਸਿੰਘ ਸਿੱਧੂ 1 ਸਾਲ ਲਈ ਜੇਲ੍ਹ 'ਚ ਗਏ ਤੇ ਬਹੁਤ ਸਾਰੇ ਲੋਕਾਂ ਨੇ ਕਿਹਾ ਹੁਣ ਨਵਜੋਤ ਸਿੰਘ ਸਿੱਧੂ ਖਤਮ ਹੈ, ਪਰ ਨਵਜੋਤ ਸਿੰਘ ਸਿੱਧੂ ਨਾ ਤਾਂ ਖਤਮ ਹੋਇਆ ਨਾ ਆਊਟ ਹੋਇਆ। ਸਿਆਸਤ ਵਿੱਚੋਂ ਵੀ ਨਵਜੋਤ ਸਿੰਘ ਸਿੱਧੂ ਆਊਟ ਨਹੀਂ ਹੈ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ ਕਿ ਕ੍ਰਿਕਟ ਦੀ ਕਮੈਂਟਰੀ ਕਰਨ ਚਲਿਆ ਗਿਆ, ਨਵਜੋਤ ਸਿੰਘ ਸਿੱਧੂ ਸਿਆਸਤ ਚੋਂ ਆਊਟ ਹੈ। ਹਾਂ, ਨਵਜੋਤ ਸਿੰਘ ਸਿੱਧੂ ਦੀ ਸਿਆਸਤ ਕਮਿਸ਼ਨ ਵਾਲੀ ਨਹੀਂ, 10% ਮੇਵਾ ਤੇ 90% ਸੇਵਾ ਉਹ ਨਹੀਂ। ਨਵਜੋਤ ਸਿੱਧੂ ਦੀ ਸਿਆਸਤ 100% ਸੇਵਾ ਵਾਲੀ ਹੋਈ ਹੈ। ਇਸੇ ਕਰਕੇ ਉਹ ਆਪਣਾ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਅੱਜਕੱਲ੍ਹ ਕੰਮਕਾਰ 'ਚ ਵਾਪਸ ਮੁੜੇ ਨੇ। ਸੋ ਉਹ ਕੰਮਕਾਰ 'ਚ ਵਾਪਸ ਮੁੜੇ ਨੇ, ਪਹਿਲਾਂ ਵੀ ਉਹ ਸਿਆਸਤ 'ਚ ਰਹੇ ਨੇ, ਹੁਣ ਵੀ ਸਿਆਸਤ 'ਚ ਨੇ। ਠੀਕ ਹੈ, ਜਿਵੇਂ ਜਿਵੇਂ ਉਹਨਾਂ ਨੂੰ ਮੌਕਾ ਮਿਲਦਾ ਹੈ ਜਾਂ ਪਾਰਟੀ ਕੋਈ ਜ਼ਿੰਮੇਵਾਰੀ ਲਾਉਂਦੀ ਹੈ ਤੇ ਫਿਰ ਉਹ ਉਸ ਤਰ੍ਹਾਂ ਨਾਲ ਆਪਣੀ ਭੂਮਿਕਾ ਨੂੰ ਅੱਗੇ ਵਧਾਉਣਗੇ। ਪਰ ਕੱਲ੍ਹ ਉਹਨਾਂ ਨੇ ਦੋ ਤਿੰਨ ਗੱਲਾਂ ਬਹੁਤ ਵੱਡੀਆਂ ਕੀਤੀਆਂ ਜਿਹਦੇ ਕਰਕੇ ਉਹਨਾਂ ਦਾ ਭਾਸ਼ਣ ਬਹੁਤ ਜ਼ਿਆਦਾ ਵਾਇਰਲ ਹੋਇਆ। ਨਵਜੋਤ ਸਿੰਘ ਸਿੱਧੂ ਕਹਿੰਦੇ ਕਿ ਪੰਜਾਬ ਦੇ ਲੋਕ ਕਿਰਦਾਰਾਂ ਤੇ ਭਰੋਸਾ ਕਰਦੇ ਨੇ ਤੇ ਦੇਰ ਸਵੇਰ ਉਹ ਭਰੋਸਾ ਹੀ ਹੈ ਜਿਹੜਾ ਪੰਜਾਬ ਦੀ ਰਾਜਨੀਤੀ ਨੂੰ ਉਭਾਰੇਗਾ। ਸੋ ਇਹ ਬਹੁਤ ਵੱਡੀਆਂ ਗੱਲਾਂ ਸੀ ਨਵਜੋਤ ਸਿੰਘ ਸਿੱਧੂ ਦੀਆਂ ਗੱਲਾਂ 'ਚ, ਕਿਉਂਕਿ ਹੁਣ ਵੀ ਲੋਕਾਂ ਦਾ ਨਵਜੋਤ ਸਿੰਘ ਸਿੱਧੂ ਨਾਲ ਕੋਈ ਨਾਰਾਜ਼ਗੀ ਨਹੀਂ।
ਜੀ
ਨਵਜੋਤ ਸਿੰਘ ਸਿੱਧੂ ਨੇ ਨਾ ਕਰਪਸ਼ਨ ਕੀਤੀ, ਨਾ ਕਿਸੇ ਦਾ ਨੁਕਸਾਨ ਕੀਤਾ। ਪਿਛਲੀ ਵਾਰੀ ਕਾਂਗਰਸ ਨੇ ਵੱਡੀ ਗਲਤੀ ਕੀਤੀ, ਨਵਜੋਤ ਸਿੰਘ ਸਿੱਧੂ ਮੁੱਖ ਮੰਤਰੀ ਬਣਾਏ ਜਾਣੇ ਚਾਹੀਦੇ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ, ਜਾਂ ਅਗਰ ਨਵਜੋਤ ਸਿੰਘ ਸਿੱਧੂ ਨੂੰ ਚਿਹਰਾ ਬਣਾ ਦਿੱਤਾ ਜਾਂਦਾ ਤੇ ਫਿਰ ਕਾਂਗਰਸ ਦੀਆਂ ਸੰਭਾਵਨਾਵਾਂ ਬਰਕਰਾਰ ਰਹਿਣੀਆਂ ਸੀ। ਹੁਣ ਜਦੋਂ ਨਵਜੋਤ ਸਿੰਘ ਸਿੱਧੂ ਨੇ ਕਾਂਗਰਸ ਨੂੰ ਚਿਹਰਾ ਹੀ ਨਹੀਂ ਬਣਾਇਆ ਤੇ ਦੂਜੇ ਪਾਸੇ ਇੱਕ ਇਮਾਨਦਾਰ ਚਿਹਰਾ ਭਗਵੰਤ ਮਾਨ, ਤੇ ਸਿੱਧੇ ਤੌਰ ਤੇ ਭਗਵੰਤ ਮਾਨ ਨੂੰ ਹਰ ਚੀਜ਼ ਦਾ ਫਾਇਦਾ ਮਿਲਿਆ, ਨਵਜੋਤ ਸਿੰਘ ਸਿੱਧੂ ਦੀ ਗੈਰ ਮੌਜੂਦਗੀ ਦਾ ਵੀ ਫਾਇਦਾ ਮਿਲਿਆ। ਹੁਣ ਜੇ ਭਾਰਤੀ ਕ੍ਰਿਕਟ ਟੀਮ ਦੇ ਵਿੱਚ ਵਿਰਾਟ ਕੋਹਲੀ ਨਾ ਹੋਣ, ਰੋਹਿਤ ਸ਼ਰਮਾ ਨਾ ਹੋਣ, ਸਚਿਨ ਤੇਂਦੁਲਕਰ ਨਾ ਹੋਣ, ਧੋਨੀ ਨਾ ਹੋਣ, ਤੇ ਫਿਰ ਕਿੱਥੇ ਜਿੱਤਣੀ ਹੈ? ਇਸੇ ਤਰ੍ਹਾਂ ਅਗਰ ਸਾਡੀ ਹਾਕੀ ਟੀਮ ਦੇ ਵਿੱਚ ਸਾਡੇ ਸਰਪੰਚ ਸਾਹਿਬ ਨਾ ਹੋਣ ਜਾਂ ਹੋਰ ਸਾਡੇ ਪਲੇਅਰ ਨਾ ਹੋਣ ਜਿਹੜੇ ਹੁਣੇ ਜਿਤਾ ਕੇ ਲਿਆਏ ਨੇ, ਜਾਂ ਜਿਹੜੇ ਸ਼੍ਰੀਕਾਂਤ ਸ਼੍ਰੀਜੇਸ਼ ਜਿਹੜੇ ਸਾਡੇ ਵਿਕਟ ਕੀਪਰ ਨੇ, ਉਹਨਾਂ ਦਾ ਪੂਰਾ ਨਾਮ ਮੇਰੇ ਦਿਮਾਗ ਚੋਂ ਇੱਧਰ ਉੱਧਰ ਹੋ ਗਿਆ, ਉਹਨਾਂ ਨੇ ਬੜੀ ਅੱਛੀ ਗੋਲ ਕੀਪਿੰਗ ਕੀਤੀ। ਅਗਰ ਉਹ ਨਾ ਹੁੰਦੇ ਤੇ ਕਿੱਥੋਂ ਜਿੱਤਣੀ ਸੀ ਭਾਰਤ ਦੀ ਟੀਮ, ਹਾਕੀ ਦੀ ਟੀਮ? ਅਸੀਂ ਸਿਲਵਰ ਲੈ ਕੇ ਆਏ, ਬ੍ਰੌਂਜ਼ ਮੈਡਲ ਲੈ ਕੇ ਆਏ ਹਾਂ। ਇਸੇ ਤਰ੍ਹਾਂ ਹੁਣ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਨੇ ਚਿਹਰਾ ਹੀ ਨਹੀਂ ਬਣਾਇਆ ਤੇ ਕਿੱਥੋਂ ਜਿੱਤਣਾ ਸੀ ਕਾਂਗਰਸ ਨੇ? ਇਹ ਸਥਿਤੀ ਪਿਛਲੀ ਵਾਰੀ ਬਣੀ ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਲੋਕ ਦੇਖਣਾ ਚਾਹੁੰਦੇ ਸੀ। ਹੁਣ ਵੀ ਪੰਜਾਬ ਦੇ ਲੋਕ ਅੱਜ ਵੀ ਨਵਜੋਤ ਸਿੰਘ ਸਿੱਧੂ ਦੇ ਨਾਲ ਖੜੇ ਨੇ। ਪਿਛਲੀ ਵਾਰੀ ਭਗਵੰਤ ਮਾਨ ਨੂੰ ਮੌਕਾ ਦਿੱਤਾ, ਹੁਣ ਅਗਲੇ 2.5 ਸਾਲਾਂ ਦੇ ਵਿੱਚ ਭਗਵੰਤ ਮਾਨ ਦੀ ਡਿਲੀਵਰੀ, ਪੰਜਾਬ ਦੇ ਸਿਆਸੀ ਹਾਲਾਤ ਕੀ ਬਣਦੇ ਨੇ, ਕਾਂਗਰਸ ਨਵਜੋਤ ਸਿੰਘ ਸਿੱਧੂ ਨੂੰ ਕਿਸ ਪੱਧਰ ਤੇ ਭੂਮਿਕਾ ਦਿੰਦੀ ਹੈ, ਕੀ ਨਵਜੋਤ ਸਿੰਘ ਸਿੱਧੂ ਕਾਂਗਰਸ ਨੂੰ ਇਸ ਵਾਰ ਤਰਜੀਹੀ ਪੱਧਰ ਦੇ ਉੱਤੇ ਕਾਂਗਰਸ ਹੈ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਕਰੇਗੀ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ? ਇਹ ਸਾਰੀਆਂ ਗੱਲਾਂ ਨੇ ਜਿਨ੍ਹਾਂ ਨੇ ਇਹਨਾਂ ਲਈ ਹਜੇ ਵਕਤ ਹੈ, ਪਰ ਨਵਜੋਤ ਸਿੰਘ ਸਿੱਧੂ ਤੇ ਪੰਜਾਬ ਦੇ ਲੋਕਾਂ ਦਾ ਭਰੋਸਾ ਹੈ। ਅੱਜ ਵੀ ਨਵਜੋਤ ਸਿੰਘ ਸਿੱਧੂ ਦੇ ਪ੍ਰਤੀ ਪੰਜਾਬ ਦੇ ਲੋਕਾਂ 'ਚ ਇੱਕ ਉਮੀਦ ਹੈ ਕਿ ਨਵਜੋਤ ਸਿੰਘ ਸਿੱਧੂ ਵੀ ਪੰਜਾਬ 'ਚ ਇੱਕ ਵੱਡੇ ਬਦਲ ਕਰਨ ਦਾ ਹੁਨਰ ਰੱਖਦਾ ਹੈ। ਨਵਜੋਤ ਸਿੰਘ ਸਿੱਧੂ ਕੋਲੇ ਯੋਜਨਾਵਾਂ ਤੇ ਦਿਮਾਗ ਹੈ, ਕਿਉਂਕਿ ਜਿਸ ਕੰਮ 'ਚ ਨਵਜੋਤ ਸਿੰਘ ਸਿੱਧੂ ਪਿਆ ਉਹ ਕੰਮ ਬੁਲੰਦੀਆਂ 'ਚ ਗਿਆ। ਭਾਵੇਂ ਉਹ ਕਪਿਲ ਸ਼ਰਮਾ ਦਾ ਸ਼ੋਅ ਸੀ, ਅਗਰ ਉਹ 'ਚ ਨਵਜੋਤ ਸਿੰਘ ਸਿੱਧੂ ਸੀ ਤੇ ਉਹ ਸ਼ੋਅ ਬੁਲੰਦੀਆਂ 'ਚ ਸੀ। ਹੁਣ ਉਹ ਇੱਕ ਨਵੇਂ OTT platform ਤੇ ਆਇਆ ਸੀ ਪਰ ਉਹ ਚੱਲ ਨਹੀਂ ਸਕਿਆ। ਟੈਲੀਵਿਜ਼ਨਾਂ ਤੇ ਵੀ ਹੁਣ ਉਹ ਸਧਾਰਨ ਤੌਰ ਤੇ ਚੱਲਦਾ ਹੈ। ਅਗਰ ਨਵਜੋਤ ਸਿੰਘ ਸਿੱਧੂ ਕੱਲ ਨੂੰ ਫੇਰ ਕਪਿਲ ਸ਼ਰਮਾ ਦੇ ਸ਼ੋਅ 'ਚ ਆ ਜਾਵੇ, ਮੈਂ ਸੰਭਾਵਨਾ ਕਰ ਰਿਹਾ, ਉਹ ਸ਼ੋਅ ਫੇਰ ਬਹੁਤ ਵੱਡੇ ਪੱਧਰ ਤੇ ਕਾਮਯਾਬ ਹੋ ਜਾਣਾ। ਸੋ ਕਿਉਂਕਿ ਨਵਜੋਤ ਸਿੰਘ ਸਿੱਧੂ ਹੁਣ ਕ੍ਰਿਕਟ ਦੀ ਕਮੈਂਟਰੀ ਕੀਤੀ ਤੇ ਬਹੁਤ ਵੱਡੇ ਪੱਧਰ ਤੇ ਉਹ ਪ੍ਰਸਿੱਧ ਹੋਏ, ਅਗਰ ਉਹ ਸਿਆਸਤ 'ਚ ਹੈ ਉਹ ਤਾਂ ਵੀ ਸੁਰਖੀਆਂ 'ਚ ਹੈ।
ਜੀ।
ਇਹ ਕੁਦਰਤੀ ਬਖਸ਼ ਵੀ ਹੈ। ਅਗਰ ਨਵਜੋਤ ਸਿੰਘ ਸਿੱਧੂ ਪੰਜਾਬ 'ਚ ਮੰਤਰੀ ਬਣਿਆ ਤੇ ਇਮਰਾਨ ਖਾਨ ਉਧਰ ਪ੍ਰਧਾਨ ਮੰਤਰੀ ਬਣਿਆ ਤੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ ਗਿਆ। ਸੋ ਸਾਰੇ ਕੰਮ ਨਵਜੋਤ ਸਿੰਘ ਸਿੱਧੂ ਦੀ ਜ਼ਿੰਦਗੀ ਦੇ ਜਿਹੜੇ ਨੇ ਉਹ ਬਹੁਤ ਉੱਤੇ ਤੱਕ ਜਾਂਦੇ ਨੇ। ਅਗਰ ਮੁੱਖ ਮੰਤਰੀ ਦਾ ਚਿਹਰਾ ਨਹੀਂ ਵੀ ਬਣਿਆ ਤੇ ਇੰਨਾ ਜ਼ਿਆਦਾ ਉਦੋਂ ਮੰਗ ਸੀ ਕਿ ਮੁੱਖ ਮੰਤਰੀ ਨਵਜੋਤ ਸਿੰਘ ਸਿੱਧੂ ਨੂੰ ਬਣਾਇਆ ਜਾਵੇ। ਸੋ ਅਗਰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ ਤੇ ਕਾਂਗਰਸ ਵੀ ਨਹੀਂ ਜਿੱਤੀ ਤੇ ਸਿੱਧੂ ਵੀ ਨਹੀਂ ਜਿੱਤਿਆ। ਸੋ ਨਵਜੋਤ ਸਿੰਘ ਸਿੱਧੂ ਦਾ ਮੈਂ ਜੋ ਦੇਖਦਾ, ਜਦੋਂ ਉਹਨਾਂ ਦਾ ਮੈਂ ਦੇਖਦਾ, ਆਪਾਂ ਦੇਸੀ ਭਾਸ਼ਾ 'ਚ ਗੱਲ ਕਰੀਏ ਹਿਸਾਬ ਕਿਤਾਬ ਜਾਂ, ਤੇ ਉਹ ਬੰਦਾ ਜਾਂ ਤਾਂ ਬਿਲਕੁਲ ਹੀ ਸਿਖਰਾਂ ਤੇ ਹੈ ਜਾਂ ਫਿਰ ਉਹ ਬੰਦਾ ਬਿਲਕੁਲ ਇੰਤਜ਼ਾਰ ਕਰਦਾ ਹੈ ਤੇ ਬਹੁਤ ਵਾਰ ਮੈਡੀਟੇਸ਼ਨ 'ਚ ਰੁੱਝਿਆ ਰਹਿੰਦਾ। ਸੋ ਹੁਣ ਮੈਨੂੰ ਲੱਗਦਾ ਕਿ ਜਿਹੜੀ ਉਹਨਾਂ ਨੇ ਗੱਲ ਕੀਤੀ ਕਿ ਕਿਰਦਾਰ ਵਾਲੇ ਲੋਕਾਂ ਤੇ ਲੋਕ ਭਰੋਸਾ ਕਰਦੇ ਨੇ ਤੇ ਦੇਰ ਸਵੇਰ ਉਹ ਭਰੋਸਾ ਹੀ ਪੰਜਾਬ ਦੀ ਰਾਜਨੀਤੀ ਉਭਾਰੇਗਾ। ਇਹਦਾ ਮਤਲਬ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਵੀ ਲੋਕਾਂ ਤੋਂ ਉਮੀਦ ਹੈ ਕਿ ਲੋਕ ਆਉਂਦੇ ਸਮੇਂ ਦੇ ਵਿੱਚ ਸੋਚ ਸਮਝ ਕੇ ਫੈਸਲੇ ਕਰਨਗੇ। ਉਹ ਕਹਿੰਦੇ ਪੰਜਾਬ ਨੂੰ ਇਹ ਜਿਹੜੀ ਲੜਾਈ ਹੈ ਪੰਜਾਬ ਨੂੰ ਉਭਾਰਨ ਦੀ, ਉਹਦੇ ਵਿੱਚ ਸੁਰਜੀਤ ਸਿੰਘ ਧੀਮਾਨ ਵੀ ਸੱਜੇ ਮੋਢੇ ਦੀ ਤਰ੍ਹਾਂ। ਸੋ ਉਹ ਕਿਉਂਕਿ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਗਏ ਹੋਏ ਸੀ, ਉਹਨਾਂ ਨੇ ਇਹ ਜ਼ਿਕਰ ਕੀਤਾ। ਹੋਰ ਵੀ ਬਹੁਤ ਸਾਰੇ ਲੀਡਰ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਦੀ ਸੱਜੀ ਬਾਂਹ ਨੇ, ਬਹੁਤ ਸਾਰੇ ਲੋਕ ਅੱਜ ਵੀ ਉਹਨਾਂ ਦੇ ਨਾਲ ਖੜੇ ਨੇ। ਔਰ ਉਹ ਕਹਿੰਦੇ ਕਿ ਪੰਜਾਬ ਦੇ ਹੱਕ ਤੇ ਸੱਚ ਦੀ ਲੜਾਈ ਉਸੇ ਤਰ੍ਹਾਂ ਉਹ ਲੜਦੇ ਰਹਿਣਗੇ। ਉਹਨਾਂ ਦੇ ਭਾਸ਼ਣ ਦਾ ਲਬੋ ਲਬਾਬ ਇਹ ਸੀ ਕਿ ਪੰਜਾਬ ਦੇ ਹੱਕ ਸੱਚ ਦੀ ਲੜਾਈ ਉਹ ਉਸੇ ਤਰ੍ਹਾਂ ਲੜਦੇ ਰਹਿਣਗੇ ਤੇ ਪੰਜਾਬ ਦੀ ਉਸਾਰੀ ਦੀ ਲੜਾਈ ਵੀ ਉਸੇ ਤਰ੍ਹਾਂ ਲੜਦੇ ਰਹਿਣਗੇ। ਉਹਨਾਂ ਨੇ ਜ਼ਿਕਰ ਵੀ ਕੀਤਾ ਕਿ ਕਈ ਲੋਕਾਂ ਨੇ ਭਗਤ ਸਿੰਘ ਦਾ ਨਾਂ ਲੈ ਕੇ ਸਰਕਾਰਾਂ ਬਣਾਈਆਂ, ਸੋ ਉਹਨਾਂ ਨੇ ਪੋਲੀਟੀਕਲ ਤੌਰ ਦੇ ਉੱਤੇ ਨਿਸ਼ਾਨੇ ਵੀ ਆਪਣੇ ਜਿਹੜੇ ਵਿਰੋਧੀ ਨੇ ਉਹਨਾਂ ਦੇ ਉੱਪਰ ਰੱਖੇ, ਪਰ ਆਉਂਦੇ ਸਮੇਂ 'ਚ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਸਿਆਸਤ ਦੇ ਵਿੱਚ ਉਸੇ ਤਰ੍ਹਾਂ ਸਰਗਰਮ ਹੋਣਗੇ ਜਿਵੇਂ ਉਹ ਪਹਿਲਾਂ ਸੀ। ਇਸ ਗੱਲ ਤੋਂ ਕਦੀ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪੰਜਾਬ ਤੇ ਪੰਜਾਬੀਅਤ ਦੇ ਨਾਲ ਨਵਜੋਤ ਸਿੰਘ ਸਿੱਧੂ ਸਰਾਬੋਰ ਹੈ ਤੇ ਉਹ ਪੰਜਾਬ ਦੇ ਮੁੱਦਿਆਂ ਤੋਂ ਦੂਰ ਨਹੀਂ ਹੋ ਸਕਦਾ। ਹਾਂ, ਇਹ ਇੱਕ ਚੰਗੀ ਗੱਲ ਹੈ ਕਿ ਉਹਨਾਂ ਨੇ ਆਪਣੇ ਪ੍ਰੋਫੈਸ਼ਨ 'ਚ ਵਾਪਸੀ ਕੀਤੀ ਹੈ। ਕ੍ਰਿਕਟ ਦੀ ਕਮੈਂਟਰੀ ਹੋਵੇ ਜਾਂ ਟੈਲੀਵਿਜ਼ਨਾਂ ਦੇ ਪ੍ਰੋਗਰਾਮ ਹੋਣ, ਹਜੇ ਉਹ ਕਿਸੇ 'ਚ ਆਏ ਨਹੀਂ, ਜਾਂ ਫਿਰ ਜਿਹੜੇ ਉਹ ਗੈਸਟ ਲੈਕਚਰ ਕਰਦੇ ਨੇ, ਲੋਕਾਂ ਨੂੰ ਕਾਮਯਾਬੀ ਦੇ ਗੁਣ ਦੱਸਦੇ ਨੇ, ਵੱਡੀਆਂ ਵੱਡੀਆਂ ਉਦਯੋਗਾਂ ਨੂੰ, ਇੰਡਸਟਰੀ ਨੂੰ।
ਜੀ
ਇਹਦੇ ਨਾਲ ਉਹਨਾਂ ਦਾ ਪਰਿਵਾਰ ਹੈ ਪੈਰਾਂ ਸਿਰ ਖੜਾ ਹੋਏਗਾ। ਡਾਕਟਰ ਨਵਜੋਤ ਕੌਰ ਸਿੱਧੂ ਦੇ ਇਲਾਜ ਤੇ ਬਹੁਤ ਪੈਸੇ ਦੀ ਲੋੜ ਸੀ ਤੇ ਉਹ ਮਿਹਨਤ ਕਰਕੇ ਉਹਨਾਂ ਦਾ ਇਲਾਜ ਕਰਾ ਰਹੇ ਨੇ ਔਰ ਡਾਕਟਰ ਨਵਜੋਤ ਕੌਰ ਸਿੱਧੂ ਪਹਿਲਾਂ ਨਾਲੋਂ ਚੰਗੇ ਨੇ। ਕੱਲ ਸੁਰਜੀਤ ਸਿੰਘ ਧੀਮਾਨ ਉਹਨਾਂ ਦੇ ਜਿਹੜੇ ਉਹਨਾਂ ਦੀ ਧਰਮ ਪਤਨੀ ਦੇ ਲਈ ਸ਼ਰਧਾਂਜਲੀ ਸਮਾਗਮ ਸੀ, ਉਹਦੇ ਵਿੱਚ ਮੈਂ ਵੀ ਉਚੇਚੇ ਤੌਰ ਤੇ ਗਿਆ ਤੇ ਨਵਜੋਤ ਸਿੰਘ ਸਿੱਧੂ ਉਹਨਾਂ ਨੇ ਦੱਸਿਆ ਕਿ ਹੁਣ ਡਾਕਟਰ ਨਵਜੋਤ ਕੌਰ ਉਹਨਾਂ ਦੀ ਸਿਹਤ ਵੀ ਪਹਿਲਾਂ ਨਾਲੋਂ ਚੰਗੀ ਹੈ। ਸੋ ਉਮੀਦ ਕਰਦੇ ਹਾਂ ਕਿ ਉਹ ਬਿਲਕੁਲ ਤੰਦਰੁਸਤ ਹੋਣ, ਪਰ ਪੰਜਾਬ ਦੀ ਸਿਆਸਤ 'ਚ ਤੁਸੀਂ ਨਵਜੋਤ ਸਿੰਘ ਸਿੱਧੂ ਨੂੰ ਮਨਫੀ ਕਰਕੇ ਨਹੀਂ ਦੇਖ ਸਕਦੇ। ਇੱਥੋਂ ਤੱਕ ਖਬਰਾਂ ਨੇ ਕਿ ਕੌਮੀ ਸਿਆਸਤ ਦੇ ਜਿਹੜੇ ਵੱਡੇ ਵੱਡੇ ਲੀਡਰ ਨੇ, ਭਾਵੇਂ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਹੋਣ, ਜਦੋਂ 2027 ਦੀ ਗੱਲ ਕਰਦੇ ਨੇ ਤੇ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਜ਼ਿਹਨ 'ਚ ਰਹਿੰਦਾ ਕਿ ਇੱਕ ਨਵਜੋਤ ਸਿੰਘ ਸਿੱਧੂ ਵੀ ਹੈ ਪੰਜਾਬ 'ਚ, ਜਿਹਨੂੰ ਅਗਰ ਉਹ ਕਿਸੇ ਵੀ ਧਿਰ ਵੱਲੋਂ ਉਭਾਰ ਦਿੱਤਾ ਗਿਆ ਤੇ ਲੋਕ ਉਹਦੇ ਨਾਲ ਚਲੇ ਜਾਣਗੇ। ਹਾਲਾਂਕਿ ਨਵਜੋਤ ਸਿੰਘ ਸਿੱਧੂ ਤਾਂ ਕਾਂਗਰਸੀ ਨੇ, ਪਰ ਬਹੁਤ ਸਾਰੀਆਂ ਧਿਰਾਂ ਨੇ ਜਿਨ੍ਹਾਂ ਦੀ ਨਜ਼ਰ ਨਵਜੋਤ ਸਿੰਘ ਸਿੱਧੂ ਤੇ ਹੈ, ਕਿਉਂਕਿ 27 ਦੀ ਲੜਾਈ ਅਗਰ ਇੱਕ ਪਾਸੜ ਕਿਸੇ ਨੇ ਬਣਾਉਣੀ ਹੈ ਤੇ ਉਹਦੇ ਲਈ ਪੰਜਾਬ 'ਚ ਮੁਕਾਬਲਾ ਬਹੁਤ ਸਖਤ ਕਰਨਾ ਪੈਣਾ ਹੈ। ਹੁਣ ਮੌਜੂਦਾ ਸਮੇਂ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ, ਸੋ ਅਗਰ ਭਗਵੰਤ ਮਾਨ ਦੇ ਸਾਹਮਣੇ ਵੀ ਕੋਈ ਪੰਜਾਬ 'ਚ ਅੱਜ ਦੇ ਸਮੇਂ 'ਚ ਮੁੱਖ ਮੰਤਰੀ ਦੇ ਤੌਰ ਤੇ ਮੁਕਾਬਲਾ ਕਰ ਸਕਦਾ ਦਾਅਵੇਦਾਰੀ 'ਚ, ਤੇ ਉਹ ਨਵਜੋਤ ਸਿੰਘ ਸਿੱਧੂ ਹੈ, ਮੈਨੂੰ ਇਹ ਲੱਗਦਾ।
ਜੀ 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 ਬਿਲਕੁਲ। ਤੇ ਡੱਲਾ ਜੀ, ਇਹ ਤਾਂ ਆਪਾਂ ਗੱਲ ਕੀਤੀ ਹੈ ਨਵਜੋਤ ਸਿੰਘ ਸਿੱਧੂ ਦੀ, ਜੋ ਕੱਲ ਦਾ ਉਹਨਾਂ ਦਾ ਭਾਸ਼ਣ ਰਿਹਾ ਜੋ ਕਿ ਬਹੁਤ ਵਾਇਰਲ ਵੀ ਹੋਇਆ। ਅਗਲੀ ਖਬਰ ਵੱਲ ਵਧੀਏ ਤਾਂ ਅੱਜ ਰੱਖੜ ਪੁੰਨਿਆ ਮੌਕੇ ਅਕਾਲੀ ਦਲ ਵੱਲੋਂ ਵੀ ਜੋ ਹੈ ਬਾਬਾ ਬਕਾਲਾ ਵਿਖੇ ਸਿਆਸੀ ਕਾਨਫਰੰਸ ਰੱਖੀ ਗਈ ਹੈ। ਦੂਜੇ ਪਾਸੇ ਚਰਚਾਵਾਂ ਇਹ ਵੀ ਜ਼ੋਰ ਫੜ ਰਹੀਆਂ ਨੇ ਕਿ ਗਿੱਦੜਬਾਹਾ ਤੋਂ ਸੁਖਬੀਰ ਬਾਦਲ ਜੋ ਹੈ ਚੋਣ ਲੜ ਸਕਦੇ ਨੇ। ਸੋ ਡੱਲਾ ਜੀ, ਆਪਾਂ ਜ਼ਿਮਨੀ ਚੋਣਾਂ ਦੀ ਅਗਰ ਗੱਲ ਕਰੀਏ, ਸਮੀਕਰਨ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਹੁਣੇ ਤੋਂ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਨੂੰ ਲੈ ਕੇ ਕੀ ਸਿਆਸੀ ਸਮੀਕਰਨ ਬਣਦੇ ਦਿਖ ਰਹੇ ਨੇ?
ਦੇਖੋ, ਗਿੱਦੜਬਾਹਾ ਦੀ ਜ਼ਿਮਨੀ ਚੋਣ ਦਾ ਹਜੇ ਐਲਾਨ ਨਹੀਂ ਹੋਇਆ। ਚਾਰ ਜ਼ਿਮਨੀ ਚੋਣਾਂ, ਚੱਬੇਵਾਲ ਹਲਕਾ ਜਿੱਥੋਂ ਡਾਕਟਰ ਚੱਬੇਵਾਲ ਨੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕੀਤੀ, ਚੱਬੇਵਾਲ ਹਲਕੇ 'ਚ ਚੋਣਾਂ ਹੋਣੀਆਂ ਨੇ। ਤੇ ਫਿਰ ਬਰਨਾਲਾ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ, ਇਹ ਚਾਰ ਸੀਟਾਂ ਨੇ। ਹੁਣ ਸੁਖਬੀਰ ਬਾਦਲ ਦਾ ਬਹੁਤ ਪੁਰਾਣੇ ਸਮੇਂ 'ਚ ਪ੍ਰਕਾਸ਼ ਸਿੰਘ ਬਾਦਲ ਦਾ, ਸੁਖਬੀਰ ਸਿੰਘ ਬਾਦਲ ਦਾ ਇਹ ਗੜ੍ਹ ਰਿਹਾ ਗਿੱਦੜਬਾਹਾ ਹਲਕਾ। ਇਸ ਕਰਕੇ ਚਰਚਾ ਸੁਖਬੀਰ ਸਿੰਘ ਬਾਦਲ ਦੀ ਮੀਡੀਆ ਦੇ ਵਿੱਚ ਛਿੜੀ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਚੋਣ ਲੜਨਗੇ। ਉਂਝ ਕਿਉਂਕਿ ਕੱਲ ਮੈਂ ਵੀ ਦਿੜਬਾ ਗਿਆ ਸੀ ਤੇ ਮੈਂ ਬਰਨਾਲਾ ਔਰ ਕਈ ਪਾਸੇ ਕੁਝ ਦੋਸਤਾਂ ਮਿੱਤਰਾਂ ਨਾਲ ਮੁਲਾਕਾਤ ਸੀਗੀ, ਮੈਂ ਉਧਰ ਵੀ ਜਾ ਕੇ ਆਇਆ ਹਰਜੋਤ ਜੀ। ਤੇ ਮੈਂ ਜਿਹੜੀ ਰਿਪੋਰਟ ਲਈ ਕੁਝ ਲੋਕਾਂ ਤੋਂ, ਕੁਝ ਲੋਕ ਬਠਿੰਡੇ ਦੇ ਵੀ ਮੈਨੂੰ ਮਿਲੇ ਔਰ ਫਰੀਦਕੋਟ ਗਿੱਦੜਬਾਹਾ ਹਲਕੇ ਨਾਲ ਜੁੜੇ ਲੋਕ ਵੀ ਮਿਲੇ। ਮੈਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਅਗਰ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਦੇ ਵਿੱਚ ਚੋਣ ਲੜਦਾ ਹੈ, ਤੇ ਉਹਨਾਂ ਦਾ ਮੰਨਣਾ ਸੀ ਕਿ ਮੁਕਾਬਲਾ ਹੋਊਗਾ। ਮਤਲਬ ਉਹ ਸੁਖਬੀਰ ਸਿੰਘ ਬਾਦਲ ਨੂੰ ਵੀ ਟੱਕਰ 'ਚ ਮੰਨਦੇ ਨੇ। ਅੱਜ ਭਾਵੇਂ ਅਕਾਲੀ ਦਲ ਲੋਕ ਸਭਾ ਚੋਣਾਂ ਦੇ ਵਿੱਚ 13% ਤੇ ਰਿਹਾ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀਆਂ ਸਿਰਫ 2 ਸੀਟਾਂ ਨੇ, ਭਾਵੇਂ Jalandhar 'ਚ ਉਹਨਾਂ ਨੂੰ 1000 ਤੋਂ ਘੱਟ ਵੋਟਾਂ ਪਈਆਂ Jalandhar ਵੈਸਟ 'ਚ, ਪਰ ਜੇ ਗਿੱਦੜਬਾਹਾ 'ਚ ਸੁਖਬੀਰ ਸਿੰਘ ਬਾਦਲ ਖੜਦੇ ਨੇ ਤੇ ਉੱਥੇ ਬਰਾਬਰ ਦੀ ਟੱਕਰ ਉਹ ਵੱਡਾ ਦਾਅਵੇਦਾਰ ਸੁਖਬੀਰ ਬਾਦਲ ਨੂੰ ਵੀ ਉੱਥੇ ਮੰਨ ਰਹੇ ਨੇ।
ਜੀ।
ਇਹਦਾ ਮਤਲਬ ਹੈ ਕਿ ਜਿਹੜੀ ਗਿੱਦੜਬਾਹਾ ਦੀ ਇਲੈਕਸ਼ਨ ਹੈ, ਇਹ ਵੀ ਪੰਜਾਬ ਦੇ ਵਿੱਚ ਸਿਆਸੀ ਤੌਰ ਤੇ ਕਈ ਤਰ੍ਹਾਂ ਦੇ ਜਿਹੜੇ ਨਵੇਂ ਸਾਨੂੰ ਰਿਜ਼ਲਟ ਹੈ ਜਾਂ ਟ੍ਰੈਂਡ ਹੈ ਇਹ ਦਿਖਾਏਗੀ, ਕਿਉਂਕਿ ਉੱਥੇ ਬਰਾਬਰ ਦੀ ਟੱਕਰ ਦੀ ਜਿਹੜੀ ਗੱਲ ਹੈ ਉਹ ਹੋ ਰਹੀ ਹੈ। ਹੁਣ ਕਿਉਂਕਿ ਹਜੇ ਅਧਿਕਾਰਿਕ ਤੌਰ ਤੇ ਨਾ ਤਾਂ ਚੋਣ ਦਾ ਸਮਾਂ ਐਲਾਨਿਆ ਗਿਆ, ਨਾ ਹੀ ਅਕਾਲੀ ਦਲ ਨੇ ਐਲਾਨਿਆ ਆਪਣਾ ਉਮੀਦਵਾਰ, ਇਹ ਸਾਰੀਆਂ ਚਰਚਾਵਾਂ ਨੇ, ਸੰਭਾਵਨਾਵਾਂ ਨੇ। ਉਂਝ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਵੀ ਇੱਕ ਉੱਥੇ ਉਮੀਦਵਾਰ ਨੇ ਅਕਾਲੀ ਦਲ ਦੇ, ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਉਹ ਵੀ ਉੱਥੇ ਤਕੜੇ ਉਮੀਦਵਾਰ ਸਾਬਤ ਹੋ ਸਕਦੇ ਨੇ। ਹੁਣ ਇਹ ਆਉਣ ਵਾਲਾ ਵਕਤ ਦੱਸੂਗਾ। ਪਰ ਜਿਹੜੀ ਅੱਜ ਰੱਖੜ ਪੁੰਨਿਆ ਦੇ ਮੌਕੇ ਕਾਨਫਰੰਸ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਨੇ ਤਿੰਨ ਸਿਆਸੀ ਕਾਨਫਰੰਸਾਂ ਦਾ ਐਲਾਨ ਕੀਤਾ ਸੀ। ਇੱਕ ਤਾਂ ਕਰਨੈਲ ਸਿੰਘ ਈਸੜੂ ਦੀ ਯਾਦ ਦੇ ਵਿੱਚ 15 ਅਗਸਤ ਮੌਕੇ ਖੰਨਾ ਦੇ ਵਿੱਚ ਸਿਆਸੀ ਕਾਨਫਰੰਸ ਹੋਈ, ਜਿਹਦੇ ਵਿੱਚ ਅਕਾਲੀ ਪ੍ਰਧਾਨ sukhbir singh badal ਨੇ ਸਿੱਧੇ ਤੌਰ ਤੇ BJP ਨੂੰ ਪੋਲੀਟੀਕਲ ਤੌਰ ਤੇ ਅਟੈਕ ਤੇ ਲਿਆ। ਉਹਨਾਂ ਨੇ ਆਰਐਸਐਸ ਤੇ ਔਰ ਬਿਨਾਂ ਨਾਮ ਲਏ BJP ਤੇ ਸਿੱਧੇ ਸਿਆਸੀ ਹਮਲੇ ਕੀਤੇ ਸੀ। ਸੋ ਅੱਜ ਵੀ ਮੈਨੂੰ ਉਸੇ ਤਰ੍ਹਾਂ sukhbir singh badal ਦੇ ਤੇਵਰ ਜਿਹੜੇ ਨੇ ਉਹ ਮਹਿਸੂਸ ਹੋ ਸਕਦੇ ਨੇ। ਹੁਣ ਉਸ ਦਿਨ 15 ਅਗਸਤ ਤੇ ਵੀ ਉਹਨਾਂ ਨੇ ਜਿਹੜੀ ਕਾਨਫਰੰਸ ਕੀਤੀ ਤੇ ਅਕਾਲੀ ਦਲ ਨੇ ਇੱਕ ਤਰੀਕੇ ਨਾਲ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਸਾਨੂੰ BJP ਦੀ ਲੋੜ ਨਹੀਂ, ਔਰ BJP ਤੇ ਦੱਬ ਕੇ ਸਿਆਸੀ ਨਿਸ਼ਾਨੇ sukhbir singh badal ਨੇ ਲਾਏ। ਹੁਣ ਅੱਜ ਜਿਹੜੀ ਰੱਖੜ ਪੁੰਨਿਆ ਮੌਕੇ ਸਿਆਸੀ ਕਾਨਫਰੰਸ ਹੈ, ਇਹ ਗੱਲ ਦੇਖਣ ਵਾਲੀ ਰਹੇਗੀ ਕਿ ਇਸ ਮੌਕੇ ਕਿੱਡਾ ਵੱਡਾ ਇਕੱਠ ਹੁੰਦਾ ਹੈ ਔਰ sukhbir singh badal ਬਾਬਾ ਬਕਾਲਾ ਵਿਖੇ ਆਪਣੇ ਭਾਸ਼ਣ ਦੇ ਵਿੱਚ ਕਿਹੜੀਆਂ ਵੱਡੀਆਂ ਗੱਲਾਂ ਸ਼ਾਮਲ ਕਰਦੇ ਨੇ।
ਜੀ।
ਅਕਾਲੀ ਦਲ ਨੇ ਹਾਲਾਂਕਿ ਇੱਕ ਹਾਈ ਪਾਵਰ ਕਮੇਟੀ ਸੰਸਦੀ ਬੋਰਡ ਬਣਾਇਆ, ਜਿਹਦੇ ਵਿੱਚ ਹੀਰਾ ਸਿੰਘ ਗਾਬੜੀਆ, ਮਹੇਸ਼ਇੰਦਰ ਸਿੰਘ ਗਰੇਵਾਲ, ਜਿਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ, ਉਹ ਤਾਂ ਚੇਅਰਮੈਨ ਬਣਾਏ ਗਏ ਨੇ, ਡਾਕਟਰ ਦਲਜੀਤ ਸਿੰਘ ਚੀਮਾ, ਕਈ ਲੋਕ ਨੇ ਜਿਹੜੇ ਉਹਦੇ ਵਿੱਚ ਨਾਮੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਸ਼ਾਮਲ ਕੀਤਾ ਗਿਆ। 5 ਮੈਂਬਰੀ ਸੰਸਦੀ ਬੋਰਡ ਹੈ। ਉਹ ਸੰਸਦੀ ਬੋਰਡ ਨੇ ਜ਼ਿਮਨੀ ਚੋਣਾਂ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਤੇ ਆਖਰੀ ਮੋਹਰ ਲਾਉਣੀ ਹੈ। ਜਿਵੇਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜਾ ਸੰਸਦੀ ਬੋਰਡ ਹੈ ਉਹ ਪਾਰਲੀਮੈਂਟ ਦੀਆਂ ਸੀਟਾਂ ਦਾ ਨਾਮ ਤੈਅ ਕਰਦਾ ਹੈ, ਉਸੇ ਤਰ੍ਹਾਂ ਦੀ ਵਿਵਸਥਾ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਬਣਾਈ ਹੈ, 5 ਮੈਂਬਰੀ ਪਾਰਲੀਮੈਂਟਰੀ ਬੋਰਡ ਬਣਾ ਕੇ। ਸੋ ਰੱਖੜ ਪੁੰਨਿਆ ਦੇ ਮੌਕੇ ਤੇ ਹਾਲਾਂਕਿ ਉਮੀਦਵਾਰ ਦਾ ਤਾਂ ਐਲਾਨ ਨਹੀਂ ਕਰਨਾ, ਪਰ ਆਪਣਾ ਏਜੰਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਕਿ ਜਿਹੜੇ ਲੀਡਰ ਅਸੀਂ ਪਾਰਟੀ ਦੇ ਵਿੱਚੋਂ ਕੱਢੇ ਨੇ ਉਹਨਾਂ ਤੋਂ ਬਿਨਾਂ ਅਸੀਂ ਕਿਵੇਂ ਅੱਗੇ ਵਧਣਾ ਹੈ। ਔਰ ਉਂਝ ਜਿਹੜਾ ਇਕੱਠ ਸੀ ਉਹ 15 ਅਗਸਤ ਮੌਕੇ ਈਸੜੂ ਦੀ ਸਿਆਸੀ ਕਾਨਫਰੰਸ ਦੇ ਵਿੱਚ ਵੀ ਬਹੁਤ ਸੀ, ਔਰ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਦੇ ਰੱਖੜ ਪੁੰਨਿਆ ਦੀ ਕਾਨਫਰੰਸ ਦੇ ਵਿੱਚ ਵੀ ਵੱਡਾ ਇਕੱਠ ਹੋਣ ਦੀ ਸੰਭਾਵਨਾ ਹੈ।
ਜੀ।
ਔਰ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਸੁਖਬੀਰ ਬਾਦਲ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਕਿ ਭਾਵੇਂ ਬਹੁਤ ਸਾਰੇ ਲੋਕ ਪਾਰਟੀ ਚੋਂ ਚਲੇ ਗਏ ਨੇ ਜਾਂ ਉਹਨਾਂ ਨੂੰ ਕੱਢ ਦਿੱਤਾ ਗਿਆ, ਸ਼੍ਰੋਮਣੀ ਅਕਾਲੀ ਦਲ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੁਝਾਰੂ ਲੀਡਰਾਂ ਦੀ, ਵਰਕਰਾਂ ਦੀ, ਵਲੰਟੀਅਰਸ ਦੀ, ਆਮ ਲੋਕਾਂ ਦੀ ਪਾਰਟੀ ਹੈ। ਔਰ ਈਸੜੂ ਵਿਖੇ sukhbir singh badal ਨੇ ਇੱਕ ਵਾਰ ਫਿਰ ਇਹ ਦੁਹਰਾਇਆ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਸੋ ਉਹ ਸਾਰੇ ਭਾਈਚਾਰਿਆਂ ਦੇ ਵਿੱਚ ਬਰਾਬਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆਧਾਰ ਹੈ ਉਹਨੂੰ ਵਧਾਉਣਾ ਚਾਹੁੰਦੇ ਨੇ। ਉਹਨਾਂ ਦੀਆਂ ਸਪੀਚਾਂ ਤੋਂ ਇਸ ਤਰ੍ਹਾਂ ਦੇ ਭਾਵ ਨੇ ਜਿਹੜੇ ਉਹ ਲਗਾਤਾਰ ਮਿਲਦੇ ਨੇ। ਸੋ ਅੱਜ ਕਿਹੜੀਆਂ ਖਾਸ ਗੱਲਾਂ ਉਹ ਕਰਦੇ ਨੇ, ਇਹਦੇ ਉੱਪਰ ਅੱਜ ਵੀ ਨਜ਼ਰ ਰਹੇਗੀ।
ਜੀ, ਬਿਲਕੁਲ ਡੱਲਾ ਜੀ, ਉਧਰ ਗੱਲ ਕਰੀਏ ਕੱਲ ਦੇ ਦਿਨ ਦੀ, ਤਾਂ ਕੱਲ ਦੇ ਦਿਨ ਦੇ ਵਿੱਚ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਹਾਕੀ ਖਿਡਾਰੀਆਂ ਨੂੰ ਕਰੋੜਾਂ ਦੇ ਇਨਾਮ ਵੰਡੇ। ਤਾਂ ਅਗਰ ਆਪਾਂ ਦੇਖੀਏ ਭਗਵੰਤ ਮਾਨ ਸਰਕਾਰ ਦੀ ਜਿਹੜੀ ਖੇਡ ਨੀਤੀ ਹੈ ਜਾਂ ਫਿਰ ਖਿਡਾਰੀਆਂ ਨੂੰ ਇਨਾਮ ਦਿੱਤੇ ਜਾਣਾ, ਸੋ ਇਹਨਾਂ ਸਭ ਗਤੀਵਿਧੀਆਂ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਤੇ ਇਹਨਾਂ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪੈਰਿਸ ਓਲੰਪਿਕ ਦੇ ਵਿੱਚ ਜਿਹੜੀ ਸਾਡੀ ਹਾਕੀ ਟੀਮ ਬ੍ਰੌਂਜ਼ ਮੈਡਲ ਜਿੱਤ ਕੇ ਲਿਆਈ ਹੈ, ਉਹਦੇ ਵਿੱਚ 10 ਪੰਜਾਬੀ ਸੀ ਘੱਟੋ ਘੱਟ, ਔਰ ਹਾਕੀ ਟੀਮ ਦੇਖਿਆ ਜਾਵੇ ਤੇ ਉਹ ਪੰਜਾਬੀਆਂ ਦੀ ਟੀਮ ਹੈ। ਔਰ ਕੱਲ 1-1 ਕਰੋੜ ਜਿਹੜੇ bronze medal winner hockey team ਦੇ ਮੈਂਬਰ ਨੇ ਉਹਨਾਂ ਨੂੰ ਦਿੱਤੇ ਗਏ ਨੇ, ਔਰ ਜਿਹੜੇ ਬਾਕੀ ਖਿਡਾਰੀ ਸੀ ਪੰਜਾਬ ਦੇ ਹੋਰ ਖੇਡਾਂ 'ਚ ਗਏ ਉਹਨਾਂ ਨੂੰ ਵੀ 15-15 ਲੱਖ ਰੁਪਏ ਦਿੱਤੇ ਗਏ ਨੇ। ਸੋ ਕੁੱਲ 9 ਕਰੋੜ 9 ਲੱਖ 9.35 ਕਰੋੜ ਰੁਪਏ ਨੇ ਜਿਹੜੇ ਉਹ ਇਨਾਮੀ ਰਾਸ਼ੀ ਜਿਹੜੀ ਹੈ ਉਹ ਦਿੱਤੀ ਗਈ ਹੈ। ਸੋ ਪੈਰਿਸ ਓਲੰਪਿਕ ਦੇ ਵਿੱਚ ਜਿਹੜੇ ਪੰਜਾਬ ਦੇ ਖਿਡਾਰੀ ਨਾਮ ਰੌਸ਼ਨ ਕਰਨ ਵਾਲੇ ਸੀ ਉਹਨਾਂ ਨੂੰ ਇਨਾਮੀ ਰਾਸ਼ੀ ਦਿੱਤੀ ਗਈ ਹੈ। ਸੋ 8 ਖਿਡਾਰੀ ਤਾਂ ਸਿੱਧੇ ਤੌਰ ਤੇ ਜਿਹੜੇ ਖੇਡੇ ਹੀ ਨੇ ਸਾਡੀ ਟੀਮ ਦੇ ਵਿੱਚ, ਔਰ 2 ਖਿਡਾਰੀ ਸਾਡੇ ਹਾਕੀ ਦੇ ਰਿਜ਼ਰਵ ਸੀ। ਔਰ ਹਰ ਬ੍ਰੌਂਜ਼ ਮੈਡਲ ਜੇਤੂ ਨੂੰ 1-1 ਕਰੋੜ ਰੁਪਇਆ ਦਿੱਤਾ ਗਿਆ। ਇਸ ਤੋਂ ਇਲਾਵਾ ਨਿਸ਼ਾਨੇਬਾਜ਼ੀ, ਐਥਲੈਟਿਕਸ, ਗੋਲਫ, ਇਹਦੇ ਵਿੱਚ ਵੀ ਸਾਡੇ ਖਿਡਾਰੀ ਨੇ, ਕੁਸ਼ਤੀ ਦੇ ਵਿੱਚ ਵੀ ਸਾਡੇ ਖਿਡਾਰੀ ਆ ਜਿਹੜੇ ਉਹ ਗਏ ਸੀ, ਤੇ ਜਿਨ੍ਹਾਂ ਨੇ ਪਾਰਟਿਸਪੇਸ਼ਨ ਕੀਤੀ ਉਹਨਾਂ ਨੂੰ 15-15 ਲੱਖ ਰੁਪਏ ਸਨਮਾਨ ਵਜੋਂ ਦਿੱਤੇ ਗਏ ਨੇ। ਮੈਨੂੰ ਲੱਗਦਾ ਹੈ ਇਹ ਚੰਗਾ ਉਪਰਾਲਾ ਹੈ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਵੱਲੋਂ ਖਾਸ ਤੌਰ ਤੇ। ਪਹਿਲਾਂ ਵੀ ਜਦੋਂ ਸਾਡੇ ਖਿਡਾਰੀਆਂ ਨੂੰ ਓਲੰਪਿਕ ਦੀ ਤਿਆਰੀ ਕਰਨੀ ਸੀ, ਐਡਵਾਂਸ ਦੇ ਵਿੱਚ ਵੀ ਖਿਡਾਰੀਆਂ ਨੂੰ ਪੰਜਾਬ ਦੇ ਵਿੱਚ ਵਿੱਤੀ ਮਦਦ ਕੀਤੀ ਗਈ ਹੈ, ਔਰ ਹੁਣ ਖਿਡਾਰੀਆਂ ਨੂੰ, ਮੈਡਲ ਜੇਤੂ ਖਿਡਾਰੀਆਂ ਨੂੰ 1-1 ਕਰੋੜ ਰੁਪਇਆ, ਇਹ ਇੱਕ ਚੰਗੀ ਗੱਲ ਹੈ। ਇਸ ਤੋਂ ਪਹਿਲਾਂ ਹਰਿਆਣੇ ਨੇ ਬਹੁਤ ਆਪਣੇ ਖਿਡਾਰੀਆਂ ਨੂੰ ਉਤਸ਼ਾਹਿਤ ਕੀਤਾ ਸੀ, ਪਰ ਤੁਸੀਂ ਵੇਖੋ ਜਿਹੜੇ ਮੈਡਲ ਆਏ ਨੇ ਕੁੱਲ ਭਾਰਤ ਨੂੰ, ਉਹਨਾਂ ਦੇ ਵਿੱਚੋਂ 6 ਦੇ ਵਿੱਚੋਂ 5 ਮੈਡਲ ਨੇ ਜਿਹੜੇ ਉਹ ਹਰਿਆਣਾ ਤੋਂ ਨੇ ਤੇ ਇੱਕ ਪੰਜਾਬ। ਔਰ ਜਦੋਂ ਗੱਲ ਪੰਜਾਬ ਤੇ ਹਰਿਆਣਾ ਦੀ ਕਰਦੇ ਹਾਂ ਤੇ ਕੇਂਦਰ ਦੀ ਸਰਕਾਰ ਨੇ ਜਿਹੜੇ ਫੰਡ ਦਿੱਤੇ ਓਲੰਪਿਕ ਦੀ ਤਿਆਰੀ ਲਈ, ਯੂਪੀ ਤੇ ਗੁਜਰਾਤ ਦੇ ਵਿੱਚ ਉਹ ਫੰਡ 300-400 ਕਰੋੜ ਤੋਂ ਜ਼ਿਆਦਾ ਸੀ, ਜਦਕਿ ਜਦੋਂ ਹਰਿਆਣੇ ਤੇ ਪੰਜਾਬ ਦੀ ਗੱਲ ਹੁੰਦੀ ਹੈ ਤੇ ਹਰਿਆਣੇ ਨੂੰ 66 ਕਰੋੜ ਤੇ ਪੰਜਾਬ ਨੂੰ ਵੀ 77-72 ਕਰੋੜ ਮੇਰੇ ਅੰਦਾਜ਼ੇ ਮੁਤਾਬਕ ਹੈ ਜਿਹੜੇ ਉਹ ਵੰਡੇ ਗਏ ਪੈਸੇ। ਸੋ ਜਦਕਿ ਨੁਮਾਇੰਦਗੀ ਖਿਡਾਰੀਆਂ ਦੀ ਜ਼ਿਆਦਾ ਪੰਜਾਬ ਤੇ ਹਰਿਆਣੇ ਵਾਲੇ ਪਾਸਿਓਂ ਵੀ ਰਹੀ ਹੈ ਔਰ ਮੈਡਲ ਵੀ ਇੱਧਰ ਖਿਡਾਰੀ ਲੈ ਕੇ ਆਏ ਨੇ। ਸੋ ਸੂਬਾ ਸਰਕਾਰ ਅਗਰ ਕੇਂਦਰ ਜ਼ਿਆਦਾ ਪੈਸਾ ਪੰਜਾਬ ਦੇ ਤੇ ਹਰਿਆਣੇ ਦੇ ਖਿਡਾਰੀਆਂ ਨੂੰ ਦਵੇ, ਮੈਨੂੰ ਲੱਗਦਾ 4-400 5-500 ਕਰੋੜ ਰੁਪਇਆ ਪੰਜਾਬ ਅਤੇ ਹਰਿਆਣੇ ਦੇ ਖਿਡਾਰੀਆਂ ਨੂੰ ਦਿੱਤਾ ਜਾਣਾ ਚਾਹੀਦਾ ਤਾਂ ਕਿ ਸੂਬਾ ਸਰਕਾਰ ਵੀ ਜ਼ਿਆਦਾ ਪੈਸੇ ਉਹਨਾਂ ਨੂੰ ਦੇ ਸਕੇ। ਪਰ ਭਗਵੰਤ ਮਾਨ ਨੇ ਕੱਲ ਕਈ ਚੰਗੀਆਂ ਯੋਜਨਾਵਾਂ ਦੀ ਗੱਲ ਕੀਤੀ। ਉਹ ਕਹਿੰਦੇ ਅਸੀਂ ਚਾਹੁੰਦੇ ਹਾਂ ਕਿ ਭਾਰਤ, ਸਪੇਨ, ਨਿਊਜ਼ੀਲੈਂਡ, ਆਸਟ੍ਰੇਲੀਆ, ਇਹਨਾਂ ਦੀਆਂ ਹਾਕੀ ਟੀਮਾਂ ਦੇ ਵਿੱਚ ਪੰਜਾਬ 'ਚ ਕੋਈ ਲੀਗ ਹੋਵੇ, ਉਹ ਕਹਿੰਦੇ ਅਸੀਂ ਗੱਲ ਕਰਾਂਗੇ ਹਾਕੀ ਇੰਡੀਆ ਦੇ ਨਾਲ ਔਰ ਸਰਕਾਰ ਨਾਲ। ਜਿਵੇਂ ਕ੍ਰਿਕਟ ਦੇ ਟੂਰਨਾਮੈਂਟ ਹੁੰਦੇ ਨੇ, ਅਗਰ ਹਾਕੀ ਦੇ ਵੀ ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣ ਪੰਜਾਬ 'ਚ, ਜਿਵੇਂ ਸੁਖਬੀਰ ਬਾਦਲ ਵੇਲੇ ਕਬੱਡੀ ਕਰਾਈ ਗਈ ਸੀ, ਉਹ ਵੀ ਇੱਕ ਚੰਗਾ ਉਪਰਾਲਾ ਸੀ। ਇਸ ਤਰ੍ਹਾਂ ਦੇ ਟੂਰਨਾਮੈਂਟ ਜਿਹੜੇ ਹੋਣੇ ਚਾਹੀਦੇ ਨੇ, ਜਿਨ੍ਹਾਂ ਦੀ ਵੱਡੀ ਇਨਾਮੀ ਰਾਸ਼ੀ ਹੋਵੇ, ਉਹਦੇ ਨਾਲ ਸਾਡੇ ਨੌਜਵਾਨ ਖਿਡਾਰੀ ਬੱਚੇ ਉਤਸ਼ਾਹਿਤ ਹੁੰਦੇ ਨੇ। ਭਗਵੰਤ ਮਾਨ ਦੀ ਇਹ ਯੋਜਨਾ ਚੰਗੀ ਹੈ ਕਿ ਅਸੀਂ ਪੰਜਾਬ 'ਚ ਇਸ ਤਰ੍ਹਾਂ ਦੀ ਹਾਕੀ ਕਰਾਉਣਾ ਚਾਹੁੰਦੇ ਹਾਂ। ਇਹ ਵੀ ਚਾਹੁੰਦੇ ਨੇ ਭਗਵੰਤ ਮਾਨ ਕਿ ਅਸੀਂ ਪੰਜਾਬ ਦੀ ਹਾਕੀ ਟੀਮ ਨੂੰ ਸਪਾਂਸਰ ਕਰੀਏ। ਫਿਲਹਾਲ ਜਿਹੜੀ ਹਾਕੀ ਟੀਮ ਹੈ ਦੇਸ਼ ਦੀ, ਉਹਨੂੰ ਉੜੀਸਾ ਸਪਾਂਸਰ ਕਰ ਰਿਹਾ ਹੈ ਤੇ ਮੁੱਖ ਮੰਤਰੀ ਚਾਹੁੰਦੇ ਨੇ ਕਿ ਪੰਜਾਬ ਸਪਾਂਸਰ ਕਰੇ ਦੇਸ਼ ਦੀ ਹਾਕੀ ਟੀਮ ਨੂੰ। ਉਂਝ ਵੀ ਜਦੋਂ ਦੇਸ਼ 'ਚ ਹਾਕੀ ਦੀ ਗੱਲ ਆਉਂਦੀ ਹੈ ਤੇ ਪੰਜਾਬ ਦਾ ਨਾਮ ਆਪਣੇ ਆਪ ਅੱਖਾਂ 'ਚ ਆ ਜਾਂਦਾ, ਕਿਉਂਕਿ ਹਮੇਸ਼ਾ ਹੀ ਪੰਜਾਬੀ ਖਿਡਾਰੀਆਂ ਨੇ ਅਗਵਾਈ ਕੀਤੀ ਹੈ ਸਾਡੇ ਦੇਸ਼ ਦੀ ਹਾਕੀ ਟੀਮ ਦੀ। ਔਰ ਅਖੀਰ 'ਚ ਭਗਵੰਤ ਮਾਨ ਉਹਨਾਂ ਨੇ ਕਈ ਖਾਸ ਗੱਲਾਂ ਆਪਣੇ ਭਾਸ਼ਣ ਦੌਰਾਨ ਕਹੀਆਂ, ਖਿਡਾਰੀਆਂ ਦੇ ਨਾਲ ਉਹਨਾਂ ਨੇ ਚੰਗਾ ਸਮਾਂ ਬਿਤਾਇਆ। ਔਰ ਭਗਵੰਤ ਮਾਨ ਦੀ ਇੱਕ ਖਾਸੀਅਤ ਹੈ, ਕਿਉਂਕਿ ਭਗਵੰਤ ਮਾਨ ਕਲਾਕਾਰ ਵੀ ਨੇ ਔਰ ਸਪੋਰਟਸ ਲਵਰ ਵੀ ਨੇ, ਭਾਵੇਂ ਕ੍ਰਿਕਟ ਹੋਵੇ, ਟੈਨਿਸ ਹੋਵੇ, ਹਾਕੀ ਹੋਵੇ, 25-25 30-30 ਸਾਲ ਪੁਰਾਣੇ ਜਿਹੜੇ ਖਿਡਾਰੀ ਸੀ ਉਹਨਾਂ
ਜੀ
ਦੇ ਨਾਮ ਔਰ ਉਹਨਾਂ ਦੇ ਹੁਨਰ ਇਹ ਵੀ ਭਗਵੰਤ ਮਾਨ ਨੂੰ ਉਂਗਲੀਆਂ ਤੇ ਰੱਟੇ ਹੋਏ ਨੇ। ਇਹ ਖਾਸੀਅਤ ਹੈ ਭਗਵੰਤ ਮਾਨ ਦੀ ਕਿ ਉਹਦੇ ਕੋਲੇ ਖੇਡਾਂ ਦੀ ਵੀ ਨੌਲੇਜ ਬਹੁਤ ਜ਼ਿਆਦਾ ਚੰਗੀ ਹੈ। ਔਰ ਇਸ ਤਰ੍ਹਾਂ ਦਾ ਮੁੱਖ ਮੰਤਰੀ ਤੇ ਹੁਣ ਖੇਡ ਮੰਤਰੀ ਵੀ ਭਗਵੰਤ ਮਾਨ ਹੈ, ਕਿਉਂਕਿ ਮੀਤ ਹੇਅਰ ਨੇ ਤਾਂ ਅਸਤੀਫਾ ਦਿੱਤਾ ਸੀ। ਸੋ ਅਗਰ ਭਗਵੰਤ ਮਾਨ ਖੇਡਾਂ ਦੇ ਪ੍ਰਤੀ ਹੋਰ ਚੰਗੇ ਫੈਸਲੇ ਪੰਜਾਬ 'ਚ ਕਰਦੇ ਨੇ, ਹਾਲਾਂਕਿ ਵਤਨ ਪੰਜਾਬ ਦੀਆਂ ਖੇਡਾਂ ਵੀ ਬਹੁਤ ਛੇਤੀ ਦੁਬਾਰਾ ਹੋਣ ਵਾਲੀਆਂ ਨੇ, ਇਹਦੇ ਨਾਲ ਖਿਡਾਰੀਆਂ ਨੂੰ ਉਤਸ਼ਾਹ ਵੀ ਮਿਲੂਗਾ ਤੇ ਚੰਗਾ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵੀ ਹੋਏਗੀ। ਉਂਝ ਬਹੁਤ ਸਾਰੇ ਖਿਡਾਰੀ ਨੇ ਪਹਿਲਾਂ ਹੀ ਉਹਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਕਿਸੇ ਨੂੰ ਡੀਐਸਪੀ ਬਣਾਇਆ, ਕਿਸੇ ਨੂੰ ਉਹਨਾਂ ਨੇ ਕਿਸੇ ਹੋਰ ਮਹਿਕਮੇ 'ਚ ਨਿਯੁਕਤੀਆਂ ਦਿੱਤੀਆਂ ਨੇ। ਸੋ ਖਿਡਾਰੀਆਂ ਦੇ ਲਈ ਪੰਜਾਬ 'ਚ ਇੱਕ ਚੰਗਾ ਦੌਰ ਸ਼ੁਰੂ ਹੋਇਆ ਔਰ ਇਹਦੇ ਨਾਲ ਸਾਡੀਆਂ ਖੇਡਾਂ ਹੋਰ ਉੱਪਰ ਜਾਣਗੀਆਂ। ਮੈਨੂੰ ਲੱਗਦਾ ਅਗਲੀ ਓਲੰਪਿਕ 'ਚ ਸਾਡੇ ਖਿਡਾਰੀ ਪੰਜਾਬ ਵਾਲਾ ਵੀ ਕੋਈ ਨਾ ਕੋਈ ਗੋਲਡ ਜ਼ਰੂਰ ਜਿੱਤ ਕੇ ਲਿਆਊਗਾ। ਔਰ ਅਗਰ ਪੰਜਾਬ ਵਾਲਾ ਗੋਲਡ ਜਿੱਤਿਆ ਆ ਤੇ ਫਿਰ ਮੈਨੂੰ ਲੱਗਦਾ ਭਗਵੰਤ ਮਾਨ ਨੇ 1 ਕਰੋੜ ਨਹੀਂ, ਫਿਰ ਤਾਂ 4-5 ਕਰੋੜ ਦੀ ਇਨਾਮੀ ਰਾਸ਼ੀ ਉਹਨੂੰ ਦਿੱਤੀ ਜਾਊਗੀ। ਸੋ ਕੁੱਲ ਮਿਲਾ ਕੇ ਮੈਂ ਇਹ ਕਹਿ ਸਕਦਾ ਕਿ ਭਗਵੰਤ ਮਾਨ ਖੇਡਾਂ ਦੇ ਪ੍ਰਤੀ ਕਾਫੀ ਜ਼ਿਆਦਾ ਗੰਭੀਰ ਨੇ ਔਰ ਖੇਡਾਂ ਨੂੰ ਮਜ਼ਬੂਤ ਕਰਨ ਦੀ ਦਿਸ਼ਾ ਦੇ ਵਿੱਚ ਰੁੱਝੇ ਨੇ। ਅਖੀਰ 'ਚ ਇੱਕ ਵਾਰੀ ਭਗਵੰਤ ਮਾਨ ਦੀਆਂ ਗੱਲਾਂ ਵੀ ਅਸੀਂ ਸੁਣ ਲਈਏ।
ਬੜਾ ਖੁਸ਼ੀ ਦਾ ਦਿਨ ਹੈ ਜਦੋਂ ਲੁੱਡੀਆਂ, ਧਮਾਲਾਂ, ਝੁੰਮਰ, ਢੋਲ, ਅਲਗੋਜ਼ੇ ਵੱਜ ਰਹੇ ਨੇ ਔਰ ਇਹ ਅਲਗੋਜ਼ੇ, ਢੋਲ, ਝੁੰਮਰ ਜਿਹੜੇ ਨੇ, ਭੰਗੜੇ ਜਿਹੜੇ ਨੇ, ਉਹ ਹਾਕੀ ਟੀਮ ਦੇ ਗੋਲਾਂ ਨੂੰ ਵੱਜ ਰਹੇ ਨੇ। ਉਹਨਾਂ ਦੇ ਗੋਲ ਕਰਕੇ, ਜਦੋਂ ਗੋਲ ਕੀਤੇ ਉਦੋਂ ਉਹਨਾਂ ਢੋਲਾਂ ਦੀ ਤਾਲ ਕੱਸੀ ਗਈ ਤੇ ਜਿੰਨੇ ਸਾਡੇ ਓਲੰਪਿਕ ਦੇ ਵਿੱਚ ਪਲੇਅਰ ਗਏ, ਪਰਫਾਰਮੈਂਸ ਕੀਤੀ, ਉਹਨਾਂ ਸਾਰਿਆਂ ਕਰਕੇ ਵੱਜ ਰਹੇ ਨੇ। ਮੈਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਮੇਰੇ ਕੈਬਨਿਟ ਦੇ ਬਹੁਤ ਸਾਰੇ ਸਾਥੀ ਬੈਠੇ ਨੇ, ਐਮਪੀ ਸਾਹਿਬ ਬੈਠੇ ਨੇ ਹੁਸ਼ਿਆਰਪੁਰ ਤੋਂ, ਐਮਪੀ ਅਨੰਦਪੁਰ ਸਾਹਿਬ ਬੈਠੇ ਨੇ, ਮਿਨਿਸਟਰ ਸਾਹਿਬ ਬੈਠੇ ਨੇ ਤੇ ਸਾਡੇ ਸਪੋਰਟਸ ਦੇ ਅਧਿਕਾਰੀ ਬੈਠੇ ਨੇ, ਐਮਐਲਏ ਸਾਹਿਬਾਨ ਬੈਠੇ ਨੇ, ਸਾਰੇ ਵੱਖ-ਵੱਖ ਦਰਜਾ ਬਦਰਜਾ ਆਪਣੇ ਆਪਣੇ ਮਹਿਕਮਿਆਂ ਦੇ ਚੇਅਰਮੈਨ, ਵਿਭਾਗਾਂ ਦੇ ਹੈੱਡ ਬੈਠੇ ਨੇ। ਬਹੁਤ ਬਹੁਤ ਮਿਹਰਬਾਨੀ। ਔਰ ਸਭ ਤੋਂ ਵੱਧ ਤਾੜੀਆਂ ਚਾਹੂੰਗਾ ਮੈਂ ਹਰਮਨਪ੍ਰੀਤ ਹੋਰਾਂ ਦੀ ਟੀਮ ਵਾਸਤੇ, ਜਿਨ੍ਹਾਂ ਨੇ ਪੂਰੇ ਦੇਸ਼ ਨੂੰ ਮਾਣ ਬਖਸ਼ਿਆ। ਔਰ ਮਾਣ ਅੱਛਾ, ਇਹ ਵੀ ਕੱਚੇ ਨਹੀਂ ਹੈਗੇ, ਇਹ ਮਾਣ ਛੇਤੀ ਛੇਤੀ ਨਹੀਂ ਬਖਸ਼ਦੇ, ਆਖਰੀ ਮਿੰਟ ਤੱਕ ਧੁੜਕੂ ਲਾਈ ਰੱਖਦੇ ਆ ਵੀ ਉਹ ਬੱਸ ਕਰੋ ਹੁਣ। ਆਖਰੀ ਮਿੰਟ 'ਚ ਵੀ ਡੀ 'ਚ ਹੀ ਫਿਰਦੇ ਹੁੰਦੇ ਆ ਉੱਧਰਲੇ ਵੀ ਹੁਣ ਨਾ ਹੋ ਜਾਏ, 1 ਸਕਿੰਟ ਰਹਿ ਗਿਆ, ਉਹ 5-10 ਸਕਿੰਟ ਰਹਿ ਗਏ। ਸੋ ਇਹ ਵੀ ਤੜਫਾ ਤੜਫਾ ਕੇ ਖੁਸ਼ੀਆਂ ਦਿੰਦੇ ਆ। ਸੋ ਸਪੇਨ ਵਾਰੀ ਵੀ ਇੱਦਾਂ ਹੀ ਹੋਇਆ, ਆਖਰੀ ਮਿੰਟ ਤੱਕ ਵੀ ਉਮੀਦ ਸੀ ਉਹ ਕਿਤੇ ਦੇਖਿਓ ਪੈਨਲਟੀ ਕਾਰਨਰ ਨਾ ਮਿਲ ਜੇ, ਦੇਖੋ ਕਿਸੇ ਦੇ ਪੈਰ 'ਚ ਨਾ ਵੱਜੇ। ਸੋ ਇੱਕ ਕਮੈਂਟਰੀ ਵਾਲੇ ਬਾਹਰ ਜਗਰਾਜ ਬੈਠਾ ਹੋਣਾ ਤੇ ਜਗਰਾਜ ਕਮੈਂਟਰੀ ਕਰਦਾ ਸੀ, ਜਗਰਾਜ ਕਮੈਂਟਰੀ ਕਰਦਾ ਸੀ ਨਾਲ, ਤੇ ਇਹ ਲੱਗੇ ਹੁੰਦੇ ਆ, ਇਹ ਤਾਂ ਬਾਹਰ ਬੈਠੇ ਹੁੰਦੇ ਆ, ਦੇਖੋ ਜਰਮਨਪ੍ਰੀਤ ਨੂੰ ਪੈਰ ਇੱਥੇ ਨਹੀਂ ਰੱਖਣਾ ਚਾਹੀਦਾ ਸੀ। ਮੈਂ ਕਿਹਾ ਜਰਮਨਪ੍ਰੀਤ ਨੂੰ ਪੈਰਾਸ਼ੂਟ ਨਾਲ ਟੰਗ ਦੋ ਤਾਂ ਵੀ ਪੈਰ ਕਿਤੇ ਤਾਂ ਰੱਖੂਗਾ ਉਹ। ਉਹ ਬਾਹਰ ਬੈਠੇ ਉਹ ਲੱਗੇ ਹੁੰਦੇ ਆ, ਹੈਨਾ, ਨਹੀਂ ਨਹੀਂ ਨਹੀਂ, ਜਰਮਨਪ੍ਰੀਤ ਗਲਤੀ ਕਰ ਗਿਆ, ਹੁਣ ਸੱਜਾ ਪੈਰ ਇੱਥੇ ਨਹੀਂ ਧਰਨਾ ਚਾਹੀਦਾ ਸੀ। ਮੈਂ ਕਿਹਾ ਪਹਿਲਾਂ ਖੱਬਾ ਕਹਿੰਦੇ ਸੀ, ਉਹਦਾ ਕਰੋਗੇ ਕੀ? ਮੈਂ ਕਿਹਾ ਵੱਜ ਗਈ ਪੈਰ ਤੇ ਹੁਣ ਕੀ ਕਰੀਏ ਨਾ। ਸੋ ਬੜਾ ਹਰ ਇੱਕ ਮੈਚ ਇੰਜੋਏ ਵੀ ਕੀਤਾ, ਦੇਖਿਆ ਵੀ ਹੈ, ਔਰ ਆਸਟ੍ਰੇਲੀਆ ਨੂੰ ਹਰਾਇਆ, ਕਮਾਲ ਦਾ ਗੇਮ ਖੇਡੀ। ਕਹਿੰਦੇ 52 ਸਾਲਾਂ ਬਾਅਦ, 72 ਚ, 1972 ਚ ਪੈਦਾ ਵੀ ਨਹੀਂ ਹੋਏ ਸੀ ਇਸ ਤਾਂ, 1972 ਚ ਬਾਅਦ ਆਸਟ੍ਰੇਲੀਆ ਨੂੰ ਓਲੰਪਿਕ 'ਚ ਹਰਾਇਆ ਤੇ ਫਿਰ ਸਪੇਨ ਨੂੰ ਹਰਾਇਆ। ਸੋ ਬਹੁਤ ਵੱਡੀ, ਇੰਗਲੈਂਡ ਨੂੰ ਹਰਾਇਆ, ਖਾਸ ਤੌਰ ਤੇ ਇੰਗਲੈਂਡ ਵਾਲਾ ਮੈਚ ਜਿਹੜਾ ਸੀਗਾ, ਮੇਰੀ ਉਸ ਦਿਨ ਰੈਲੀ ਸੀ, 2 ਰੈਲੀਆਂ ਸੀ ਹਰਿਆਣੇ 'ਚ। ਸੋ 1:30 ਵਜੇ ਮੈਚ ਸ਼ੁਰੂ ਹੋਣਾ ਸੀ ਆਪਣੇ 1:30 ਵਜੇ, ਤੇ ਪਹਿਲੇ ਹੀ ਤਾਂ ਮੈਂ ਚਲੋ ਖਤਮ ਕਰ ਲਈ ਪਹਿਲਾਂ ਹੀ। ਉਹ ਤੋਂ ਬਾਅਦ ਜਿਹੜੀ ਅਗਲੀ ਸੀ ਉਦੋਂ ਪਹਿਲਾਂ ਮੈਚ ਸ਼ੁਰੂ ਹੋ ਗਿਆ। ਜਦੋਂ ਉਤਰੇ ਹੈਲੀਕਾਪਟਰ ਤੋਂ, ਮੈਚ ਸ਼ੁਰੂ ਹੋ ਗਿਆ ਤੇ ਮੈਂ ਉਹਨਾਂ ਨੂੰ ਕਿਹਾ ਵੀ, ਕਹਿੰਦੇ ਵੀ 20 ਕੁ ਮਿੰਟ ਲੱਗ ਜਾਣਗੇ, ਵੇਟ ਕਰਨੀ ਪਊ। ਮੈਂ ਕਿਹਾ 20 ਦੀ ਬਜਾਏ 40 ਕਰ ਲਓ ਯਾਰ, ਰੈਸਟ ਹਾਊਸ ਚੱਲਦੇ ਹਾਂ। ਉਹ ਲਾ ਲਿਆ ਸੀ ਮੋਬਾਈਲ 'ਚ ਮੈਂ ਮੈਚ, ਤੇ ਪਹਿਲੇ 16 17ਵੇਂ ਮਿੰਟ 'ਚ ਹੀ ਮੇਰੇ ਖਿਆਲ 'ਚ ਰੈੱਡ ਕਾਰਡ ਮਿਲ ਗਿਆ। 10 ਰਹਿ ਗਏ ਜੀ, ਹੁਣ 10 ਨਾਲ ਖੇਡਣਾ ਤੇ ਬਹੁਤ ਔਖਾ ਹੋ ਜਾਂਦਾ ਜੀ ਜਦੋਂ ਇੱਕ ਪਲੇਅਰ ਘੱਟ ਹੋਵੇ ਤੇ ਅਟੈਕ ਵੀ ਕਰਨਾ ਹੋਵੇ, ਡਿਫੈਂਡ ਵੀ ਕਰਨਾ ਹੋਵੇ, ਬਹੁਤ ਔਖਾ ਹੋ ਜਾਂਦਾ। ਤੇ ਔਰ ਰੈੱਡ ਕਾਰਡ ਮਿਲ ਗਿਆ, ਸਾਰਾ ਮੈਚ ਆ ਵੀ ਨਹੀਂ ਸਕਦਾ ਉਹ। ਸੋ 10 ਨਾਲ ਖੇਡੇ ਤੇ ਕਿਵੇਂ ਬਰਾਬਰ ਕੀਤਾ। ਫਿਰ ਸ਼੍ਰੀਜੇਸ਼ ਨੇ, ਜਿਹੜੇ ਗੋਲਕੀਪਰ, ਜਿਹੜੇ ਸਾਡੇ ਬਹੁਤ ਬਹੁਤ ਵੱਡਾ ਮਾਣ ਸਤਿਕਾਰ ਲੈ ਕੇ ਰਿਟਾਇਰ ਹੋਏ ਨੇ, ਤੇ ਉਹਨਾਂ ਨੇ ਜਦੋਂ ਦੋ ਉਹਨਾਂ ਦੀਆਂ ਜਿਹੜੀਆਂ ਪੈਨਲਟੀ ਸੀ ਰੋਕੀਆਂ ਤਾਂ ਜਿੱਤ ਮਹਿਸੂਸ ਕੀਤਾ, ਸੈਮੀਫਾਈਨਲ 'ਚ ਪਹੁੰਚੇ। ਸੋ ਉਹ ਬਹੁਤ ਵੱਡਾ ਇੱਕ ਸਮਝ ਲਓ ਡ੍ਰੀਮ ਕਮ ਟਰੂ ਵਾਲਾ ਸੁਪਨਾ ਪੂਰਾ ਹੋਣ ਵਾਲਾ। ਔਰ ਉਹ 'ਚ ਤੁਸੀਂ ਦੁਬਾਰਾ ਮੈਚ ਦੇਖੋਗੇ, ਕਦੇ ਰਿਪੀਟ ਆਇਆ, ਤਾਂ ਜਿਸ ਵੇਲੇ ਪੈਨਲਟੀ ਲਾਉਣ ਵਾਸਤੇ ਆਪਣਾ ਪਲੇਅਰ ਜਾ ਰਿਹਾ, ਮਨਦੀਪ ਅਰਦਾਸ ਕਰ ਰਿਹਾ ਸੀ ਇੱਦਾਂ ਹੱਥ ਬੰਨ੍ਹ ਕੇ, ਹੈ ਨਾ, ਉਹਨੇ ਗੋਲ ਕਰਤਾ ਆਪਣੇ ਬੰਦੇ ਨੇ। ਤਾਂ ਕਮੈਂਟੇਟਰ ਕਹਿੰਦੇ, ਮਨਦੀਪ ਜੀ ਇੱਕ ਅਰਦਾਸ ਹੋਰ ਕਰ ਦਿਓ ਬਸ, ਅਗਲਾ ਗੋਲ ਵੀ ਹੋ ਜੇ, ਹੈ ਨਾ। ਤੇ ਇਹ ਅਰਦਾਸਾਂ ਨਾਲ ਹੀ ਇਹ ਸੱਚੀਆਂ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ। ਤਾੜੀਆਂ ਇਸ ਗੱਲ ਲਈ ਚਾਹੀਦੀਆਂ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਸਾਰੀਆਂ ਖਬਰਾਂ ਦੇ ਉੱਪਰ ਪੂਰਾ ਐਨਾਲਿਸਿਸ ਔਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਜ਼ਰੂਰ ਆਪਣੀ ਗੱਲ ਮੇਰੇ ਨਾਲ ਸਾਂਝੀ ਕਰ ਸਕਦੇ ਨੇ, ਮੈਂ ਉਹਨਾਂ ਦੀ ਗੱਲ ਵੀ ਅੱਗੇ ਵਧਾਵਾਂਗਾ।